ਸਤਿ ਸ਼੍ਰੀ ਅਕਾਲ ਦੋਸਤੋ, ਮੈਂ sub inspector Amrik Singh, incharge traffic Bathinda, ਆਪ ਸਭ ਨਾਲ ਇੱਕ ਬਹੁਤ ਹੀ ਅਹਿਮ ਜਾਣਕਾਰੀ ਸਾਂਝੀ ਕਰਨੀ ਚਾਹੁੰਦਾ ਹਾਂ। ਜਿਸ ਤਰ੍ਹਾਂ ਕਿ ਪੂਰੇ ਪੰਜਾਬ ਦੇ ਵਿੱਚ ਹੀ ਪੁਰਾਣੇ ਵਹੀਕਲ ਵੇਚੇ ਜਾ ਰਹੇ ਆ ਜਾਂ ਨਵੇਂ ਪਰਚੇਜ ਕੀਤੇ ਜਾ ਰਹੇ ਹੈਗੇ, ਕੁਝ ਵਿਅਕਤੀ ਉਹ ਵਹੀਕਲਾਂ ਨੂੰ ਆਪਣੇ ਨਾਮ ਨਹੀਂ ਕਰਾਉਂਦੇ। ਤੇ ਅੱਜ ਦੇ ਟਾਈਮ ਦੇ ਵਿੱਚ ਕੁਝ ਸ਼ਹਿਰਾਂ ਦੇ ਵਿੱਚ ਕੈਮਰੇ ਲੱਗ ਚੁੱਕੇ ਹੈ ਤੇ ਕੁਝ ਟ੍ਰੈਫਿਕ ਪੁਲਿਸ ਜਾਂ ਥਾਣੇ ਚੌਂਕੀਆਂ ਦੇ ਕਰਮਚਾਰੀ, ਪੀਸੀਆਰ ਦੇ ਕਰਮਚਾਰੀ ਈ ਚਲਾਨ ਮਸ਼ੀਨਾਂ ਨਾਲ ਚਲਾਨ ਕੱਟ ਰਹੇ ਹੈਗੇ। ਉਹ ਚਲਾਨ ਜਿਹੜਾ ਕੱਟਿਆ ਜਾਂਦਾ ਹੈਗਾ, ਉਹ ਵੇਚਣ ਵਾਲੇ ਵਿਅਕਤੀ ਦੇ ਮੋਬਾਈਲ ਦੇ ਵਿੱਚ ਹੀ ਜਾਂਦਾ ਹੈਗਾ, ਕਿਉਂਕਿ ਖਰੀਦਦਾਰ ਨੇ ਆਪਣੇ ਨਾਮ ਤੇ ਵਹੀਕਲ ਨਹੀਂ ਕਰਾਇਆ ਹੁੰਦਾ। ਇਸ ਲਈ ਆਪ ਸਭ ਨੂੰ ਇਹ ਅਪੀਲ ਹੈ, ਜਦੋਂ ਵੀ ਤੁਸੀਂ ਕੋਈ ਵੀ ਵਹੀਕਲ ਵੇਚਦੇ ਹੋ ਤਾਂ ਖਰੀਦਦਾਰ ਨੂੰ ਕਹੋ ਵੀ ਤੁਰੰਤ ਉਸ ਨੂੰ ਆਪਦੇ ਨਾਂ ਤੇ ਕਰਵਾਵੇ, ਨਹੀਂ ਤਾਂ ਜਿੰਨਾ ਚਿਰ ਤੁਸੀਂ ਉਹ ਵਹੀਕਲ ਖਰੀਦਦਾਰ ਆਪਦੇ ਨਾਮ ਤੇ ਨਹੀਂ ਕਰਾਊਗਾ, ਉਹ ਸਾਰੇ ਚਲਾਨ ਵੇਚਣ ਵਾਲੇ ਦੇ ਨਾਂ ਤੇ ਹੀ ਜਾਣਗੇ। ਕੱਲ੍ਹ ਨੂੰ ਕੋਈ ਮਿਸਹੈਪਨਿੰਗ ਵੀ ਹੁੰਦੀ ਹੈ ਤਾਂ ਵੀ ਉਹ ਵਹੀਕਲ ਵੇਚਣ ਵਾਲੇ ਵਿਅਕਤੀ ਦੇ ਖਿਲਾਫ ਹੀ ਕਾਰਵਾਈ ਹੋਊਗੀ। ਧੰਨਵਾਦ।